ਆ?
ਪਈਆਂ ਨੇ।
ਨਹੀਂ ਕੀ ਦੱਸਾਂ, ਤੂੰ ਤਾਂ ਕਹਿੰਦੀ ਅੱਖਾਂ ਫੁੱਟੀਆਂ ਹੋਈਆਂ ਨੇ, ਫੁੱਟੀਆਂ ਤਾਂ ਤੇਰੇ ਬੁੜੇ ਦੀਆਂ ਹੋਈਆਂ ਨੇ।
ਅੱਖਾਂ ਬੰਦ ਕਰਕੇ ਭੱਜੀ ਆਉਣੀ ਆ।
ਅੰਦਰ ਦੇਖ ਨੀ ਮੈਂ ਮਰ ਜਾ ਨੀ, ਉਹਦਾ ਧੌਲਾ ਝਾਟਾ ਹਰਾਮ ਦੇ ਨੇ ਜਮਾਂ ਹੀ ਸ਼ਰਮ ਲਾਤੀ ਉਹਨੇ ਕੰਜਰ ਨੇ।
ਕੀ ਹੋ ਗਿਆ?
ਗੱਲ ਕੀ ਹੋ ਗਈ?
ਨੀ ਮੈਂ ਤਾਂ ਸ਼ੈਰੀ ਸ਼ੈਰੀ ਕਰਦੀ ਸੀ, ਮੈਂ ਕਿਹਾ ਸ਼ੈਰੀ ਘਰੇ ਆ। ਮੈਂ ਤਾਂ ਭੈਣੇ ਖੰਡ ਦੀ ਕੌਲੀ ਲੈਣ ਗਈ ਸੀ, ਮੈਨੂੰ ਕੀ ਸੀ ਪਤਾ ਵੀ ਤੁਹਾਡਾ ਬੁੜਾ ਇੰਨਾ ਠਰਕੀ ਆ।
ਨਾ ਤੂੰ ਅੰਦਰ ਵੜ ਗਈ ਸਿੱਧੀ ਬੁੜੇ ਕੋਲ।
ਨੀ ਮੈਂ
ਨਹੀਂ ਤੂੰ ਚੁੱਪ ਕਰ ਜਾ। ਕਹਿ ਕੀ ਦਿੱਤਾ ਇਹ ਜਾ?
ਮੈਨੂੰ ਕਹਿੰਦਾ ਆ ਜਾ ਤੈਨੂੰ ਖੰਡ ਦਵਾਂ। ਭੈਣੇ ਉਹਨੇ ਤਾਂ ਮੈਨੂੰ ਅੰਦਰ ਫੜ ਲਿਆ, ਨੀ ਮੈਂ ਮਰ ਜਾ ਭੈਣੇ, ਮੈਂ ਤਾਂ ਮਸਾ ਖਹਿੜਾ ਛਡਾਇਆ।
ਹੈ?
ਨੀ ਸੈਰੀ ਆ ਦੇ, ਮੈਂ ਤਾਂ ਕੰਨ ਖਿੱਚਦੀ ਆ, ਇੱਕ ਦੋ ਤਿੰਨ, ਮੈਂ ਨਹੀਂ ਤੁਹਾਡੇ ਘਰੇ ਮੁੜ ਕੇ ਆਉਂਦੀ ਹੈਗੀ।
ਚੱਲ ਉਹਦੇ ਨਾਲ ਮੈਂ ਕਰਦੀ ਆ ਗੱਲ ਜਾ ਕੇ। ਆ ਜਾ ਆਪਾਂ ਚਾਹ ਪੀਨੇ ਆ ਬਹਿ ਕੇ।
ਨਾ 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 ਭੈਣੇ, ਆਰੇ ਹੱਥ ਬੰਨੇ, ਚਾਹ ਤਾਂ ਕੀ, ਮੈਂ ਤਾਂ ਘਰੇ ਜਾ ਕੇ ਹੀ ਪੀ ਲੂੰਗੀ ਚਾਹ, ਤੁਸੀਂ ਹੀ ਪੀ ਲਓ ਜਾ ਕੇ।
ਕਿਉਂ ਸਾਡੇ ਬੁੜਿਆਂ ਨੇ ਫੜ ਲਿਆ ਸੀ? ਬਾਗ ਜਾ, ਚੱਲ ਭੱਜ ਜਾ, ਸਾਹ ਸਾਹ ਚੜਿਆ ਪਿਆ, ਭਾਗ ਜਾ, ਭਾਗ ਜਾ, ਭੱਜ ਜਾ।
ਇਹ ਤੂੰ ਚੁੱਪ ਕਰ ਜਾ।
ਨਾ ਨਾ ਭੈਣੇ, ਮੈਨੂੰ ਨਹੀਂ ਲੋੜ ਚਾਹਾਂ ਦੀ।
ਬਾ- ਬਾਲੀ ਤੰਗ ਹੋਈ ਪਈ ਆ, ਭਾਗ ਜਾ, ਭਾਗ ਜਾ।
ਹਾਂ।
ਤੂੰ ਚੁੱਪ ਨਹੀਂ ਕਰ ਸਕਦੀ ਦੋ ਮਿੰਟ?
ਕਿਉਂ?
ਤੇਰੀ ਜ਼ੁਬਾਨ ਚੱਬੜ ਚੱਬੜ ਚੱਲਦੀ ਓ ਰਹਿੰਦੀ ਆ।
ਮੈਨੂੰ ਐਂ ਦੱਸ, ਤੁਹਾਡਾ ਬੁੜਾ ਗੰਦਾ ਹੈਗਾ?
ਹਾਏ ਓ ਮੇਰੇ ਰੱਬਾ, ਕਿੱਥੋਂ ਮੈਨੂੰ ਇਹ ਗੰਦੇ ਘਰੇ ਭੇਜਿਆਗਾ। ਇੱਕ ਤੋਂ ਇੱਕ ਚਵਲਾਂ ਨੇਗੀਆਂ ਇਸ ਘਰ ਦੇ ਵਿੱਚ।
ਇਹ ਇਹ ਨਹੀਂ,
ਹਾਏ ਓ ਮੇਰੇ ਰੱਬਾ, ਕਹੇ ਜਿਹਾ ਗੰਦਾ ਖਾਨਦਾਨ ਟੱਕਰਿਆ ਮੈਨੂੰ ਇਹ।
ਹਮ, ਆਪਣਾ ਤਾਂ ਖਾਨਦਾਨ ਬਥੇਰਾ ਚੰਗਾ, ਤੁਹਾਡਾ ਬੁੜਾ ਹੀ ਇਹੋ ਜਿਹਾ। ਮੇਰੀ ਗੱਲ ਸੁਣ, ਜਿਵੇਂ ਇਹਨੂੰ ਰੋਕ ਲਿਆ ਤੀ, ਤੇਰੇ ਬੁੜੇ ਨੇ ਕਦੇ ਤੈਨੂੰ ਤਾਂ ਨਹੀਂ ਛੇੜਿਆ ਛੁੜਿਆ ਹੈਗਾ?
ਹਾਏ ਨੀ ਮਰ ਜਾਣੀ ਏ, ਚੁੱਪ ਕਰ ਜਾ, ਚੁੱਪ ਕਰ ਜਾ। ਇੱਥੇ ਕਿਉਂ ਗੇਟਾਂ 'ਚ ਖੜੀ ਬਕਵਾਸ ਮਾਰੀ ਜਾਨੀ ਆ?
ਮੈਂ ਕਿੱਥੇ ਮਾਰਦੀ ਆ? ਜਿਹੜਾ ਤੁਹਾਡਾ ਬੁੜਾ ਅੰਦਰ ਤੀਵੀਆਂ ਫੜਦਾ, ਉਹ ਨਹੀਂ ਦਿਖਦਾ ਹੈਗਾ ਤੁਹਾਨੂੰ?
ਯਾਰ ਕੀ ਪਤਾ ਕੀ ਗੱਲ ਹੋਈ ਐ, ਮੈਂ ਤਾਂ ਇੱਕ ਨੂੰ ਸਮਝਾਉਣੀ ਆ, ਦੂਜੇ ਦੀ ਗੱਲ ਸੁਣਨ ਬਹਿ ਜਾਨੀ ਆ।
ਇਹ ਤੁਹਾਡਾ ਬੁੜਾ ਹੈਗਾ ਲੁੱਚਾ ਵੈਸੇ, ਦੇਖ ਲਿਆ।
ਨੀ ਭੈਣੇ ਚੁੱਪ ਕਰ ਜਾ, ਗਲੀ 'ਚ ਖੜੀ ਆ। ਪਹਿਲਾਂ ਤਾਂ ਤੂੰ ਅੰਦਰ ਚੱਲ, ਇੱਥੇ ਹੀ ਬਕਵਾਸ ਮਾਰੀ ਜਾਨੀ ਆ।
ਖੜ ਜਾ, ਗਲੀ 'ਚ ਕਿਹੜਾ ਕੋਈ ਹੈਗਾ ਗਾ?
ਹਾਂ ਦੇਖ, ਬਾਹਰ ਜਾ ਕੇ ਸੁਣਾਇਆ ਗੱਲਾਂ ਸੁਣਾਇਆ ਜਿਹੇ ਜੇ ਇਹ ਸੀ।
ਹੈ ਹੈ ਨਹੀਂ। ਫਿਰ ਮੈਂ ਇੱਥੇ ਸੜਕ ਤੇ ਤਰਾਲਾ ਪਾਉਣ ਲੱਗ ਜੂ ਵੀ ਤੁਹਾਡਾ ਬੁੜਾ ਇਹ ਜਾਗਾ।
ਬਸ ਕਰ ਭਾਈ, ਹੁਣ ਗਲੀ 'ਚ ਦੱਸ ਕੇ ਆਏਂਗੀ।
ਐ ਜਿਹੜਾ ਕਰ, ਜੇ ਮੈਂ ਇੱਥੇ ਸੜਕ ਦੇ ਵਿਚਾਲੇ ਬੋਲਣ ਲੱਗ ਗਈ ਨਾ ਵੀ ਤੁਹਾਡਾ ਬੁੜਾ ਇਹ ਜਿਹਾ ਲੁੱਚਾ ਲੰਡਰ ਆਗਾ, ਫਿਰ ਦੇਖੇਂਗੀ।
ਹਾਏ ਓਏ ਰੱਬਾ, ਆਹ ਤਾਂ ਸਾਰੇ ਇੱਕ ਤੋਂ ਇੱਕ ਨੇ। ਤੂੰ ਤਾਂ ਭੈਣਾ ਮੇਰੀ, ਤੂੰ ਤਾਂ ਹਾੜੇ ਹਾੜੇ ਚੁੱਪ ਕਰ ਜਾ।
ਮੈਂ ਤਾਂ ਬਹੁਤ ਸਿਆਣੀ ਆ, ਸਿਰ ਤੇ ਚੁੰਨੀ ਬਿਨਾ ਮੈਂ ਘਰੋਂ ਨਿਕਲ ਖਰਚਾ।
ਹਾਂ, ਹੁਣ ਤਾਂ ਘੁੰਮੀ ਆਈ, ਹੁਣ ਘਰੇ ਆ ਕੇ ਚੁੰਨੀ ਲੈਂਗੀ ਸਿਰ ਤੇ?
ਲੈ ਬਈ, ਸਿਰ ਤੋਂ ਚੁੰਨੀ ਨਹੀਂ ਲੈ ਆਉਂਦੀ ਹੈਗੀ ਮੈਂ।
ਆ ਬੰਨੇ ਹੱਥ, ਮੈਂ ਤਾਂ ਇਹਨਾਂ ਦੀ ਬਹੁਤ ਤਪਾਈ ਹੋਈ ਆ, ਤੂੰ ਨਾ ਮੈਨੂੰ ਤਪਾ ਭੈਣ ਬਣ ਕੇ।
ਦੇ ਮੈਂ ਤੈਨੂੰ ਕੀ ਕਹਿਣੀ ਆ? ਮੈਂ ਤੈਨੂੰ ਮਾੜਾ ਚੰਗਾ ਕਦੇ ਬੋਲਿਆ? ਬਸ ਇੱਕ ਤੇਰੇ ਘਰੇ ਆ ਕੇ ਰਹਿਣ ਲੱਗੀ। ਤੇਰਾ ਤਾਂ ਵੀ ਕਿਹੜਾ ਘਰ ਹੈ, ਇਹ ਤਾਂ ਘਰ ਤਾਂ ਮੇਰੇ ਜੀਜੇ ਦਾ ਗਾ।
ਹਾਂ ਤੇਰੇ ਜੀਜੇ ਦਾ ਘਰ ਆ, ਮੈਂ ਤਾਂ ਇੱਥੇ ਊਂ ਰੱਖੀ ਹੋਈ ਆ ਇਹਨਾਂ ਨੇ। ਆ ਹੁਣ ਉਹ ਬੁੜੇ ਦਾ ਪੁੱਛਣਾ ਪਊ ਜਾ ਕੇ। ਆ ਦੋ ਚਾਰ ਆਉਂਦੀਆਂ ਨੇ ਘਰੇ, ਇਹਨਾਂ ਦਾ ਵੀ ਬੰਦ ਕਰਾਊਗਾ।
ਇਹ ਬੁੜੇ ਤੇ ਨੇੜੇ ਨਾ ਲੱਗਿਆ ਕਰ, ਬੁੜਾ ਤੁਹਾਡਾ ਗਲਤ ਆ।
ਉਹ ਭਾਈ ਮੇਰਾ ਤਾਂ ਬਾਪ ਆ ਉਹ, ਮੈਨੂੰ ਨੀ ਕੁਛ ਕਹਿੰਦਾ। ਹਟ ਜਾ ਤੂੰ ਇਹ ਗੱਲਾਂ ਕਰਨ।
ਇਹਦਾ ਵੀ ਤਾਂ ਲੱਗਦਾ ਹੋਊਗਾ ਕੁਛ।
ਤੂੰ ਅੰਦਰ ਚੱਲ, ਉਰੀ ਖੜੀ ਭੌਂਕੀ ਜਾਨੀ ਆ।
ਉਹੀ ਕਿਵੇਂ ਬੋਲੀ ਜਾਂਦੀ ਹੈ।
ਮੇਰੇ ਸਾਲੇ ਦੀ ਕਿਤੇ ਜਵਾਕਾਂ ਨੂੰ ਵੀ ਨਾ ਦੱਸ ਦੇ, ਹੋਰ ਇੱਥੇ ਰੋਟੀ ਦਾ ਪੰਗਾ।
ਬਾਪੂ ਜੀ
ਆ ਗਏ ਭਾਈ?
ਨਾ ਕੀ ਕੁਛ ਸੁਣਨ ਨੂੰ ਮਿਲ ਰਿਹਾ ਮੈਨੂੰ ਗਲੀ 'ਚ।
ਉਹ ਸੁਣਨ ਨੂੰ ਕੀ ਮਿਲਦਾ ਭਾਈ, ਹੈਂ?
ਨਾ ਕਿਰਨਾ ਕੀ ਕਹਿ ਕੇ ਗਈ ਆ? ਨਾ ਬਾਪੂ ਜੀ ਤੁਹਾਨੂੰ ਕੀ ਲੋੜ ਸੀ ਉਹਨੂੰ ਮਾੜਾ ਚੰਗਾ ਬੋਲਣ ਦੀ?
ਉਹ ਭਾਈ ਮੈਂ ਕਦ ਮ- ਮਾੜਾ ਚੰਗਾ ਬੋਲਦਾ? ਤੁਹਾਨੂੰ ਬੋਲਿਆ ਕਦੇ ਮੈਂ ਮਾੜਾ ਚੰਗਾ?
ਮੈਂ
ਮੈਂ ਤਾਂ ਖੰਡ ਵਾਲਾ ਪੀਪਾ ਕਹਿਤਾ ਉਹਨੂੰ, ਮਹਾ ਤਾਰ ਲੈ।
ਉੱਤੇ ਭਰਿੰਡਾਂ ਦਾ ਛੱਤਾ ਲੱਗ ਲੱਗ ਰਿਹਾ, ਉਹ ਹੁਣ ਭਰਿੰਡਾਂ ਉੱਠ ਗਈਆਂ, ਮੇਰਾ ਦੱਸ ਕੀ ਦੋਸ਼ ਹੈ?
ਹਾਂ, ਉਹ ਕਹਿੰਦੀ ਤੁਹਾਡਾ ਸਹੁਰਾ ਮਗਰ ਪੈ ਗਿਆ ਮੇਰੇ।
ਲੈ ਮਗਰ ਪੈਣ ਨੂੰ ਦੱਸ, ਮੈਂ ਉਹਦੇ ਮਗਰ ਪਊਂਗਾ ਭਲਾ? ਮੈਂ ਚੰਗਾ ਲੱਗਦਾ?
ਨਾ ਮਾਸੜਾ, ਝੂਠ ਬੋਲਦਾ ਤੂੰ।
ਬਾਪੂ ਜੀ, ਤੂੰ ਚੁੱਪ ਕਰ ਇੱਕ ਮਿੰਟ। ਦੋ ਵਾਰੀ ਲਾਂਭੇ ਆ ਗਏ ਮੈਨੂੰ ਉਹਦੇ ਵਿਚਾਰੀ ਦੇ। ਪਹਿਲਾਂ ਕਹਿੰਦੀ ਮੈਨੂੰ ਗਲੀ 'ਚ ਛੇੜ ਕੇ ਲੰਘਿਆਗਾ, ਹੰਗਾਰੇ ਮਾਰਦਾਗਾ।
ਉਹ ਭਾਈ, ਮੇਰੀ ਗੱਲ ਸੁਣ ਲੈ, ਉਹ ਤੀਵੀਂ ਕੰਮ ਦੀ।
ਉਹ ਤਾਂ ਖੰਘ ਹੋ ਗਈ ਉਹ ਫੁੱਫੜਾ ਤੁਹਾਨੂੰ, ਹੈਨਾ?
ਮਾਸੜਾ ਤੇਰਾ।
ਫੁੱਫੜਾ, ਖੰਘ ਹੋ ਗਈ ਉਹਨੇ ਤੈਨੂੰ।
ਉਹ ਮਾਸੜ ਲੱਗਦਾ ਭਾਈ ਤੇਰਾ ਮੈਂ।
ਆਰ ਮੂੰਹ ਚੋਂ ਕੱਢ ਲੈ, ਨਿਆਣੀ ਨਹੀਂ ਹੈਗੀ ਤੂੰ। ਟਿਕ ਜਾ ਦੋ ਮਿੰਟ, ਤੇਰੇ ਨਾਲ ਬਾਅਦ ਚ ਨਿਬੜ ਲੂੰ ਮੈਂ। ਨਾ ਬਾਪੂ ਜੀ, ਕੀ ਲੋੜ ਆ ਗਈ? ਲੋਕਾਂ ਦੇ ਤੁਹਾਨੂੰ ਮੂੰਹ ਪਤਾ ਤਾਂ ਹੈਗੇ ਨੇ, ਤੁਸੀਂ ਗੇਟਾਂ ਚੋਂ ਹੀ ਮੋੜ ਦਿੰਦੇ ਜਦੋਂ ਸਾਡੇ 'ਚ ਕੋਈ ਘਰੇ ਨਹੀਂ ਸੀ।
ਉਹ ਭਾਈ
ਮਾਸੜਾ, ਐਵੇਂ ਲੋਕਾਂ ਦੀਆਂ ਧੀਆਂ ਭੈਣਾਂ ਛੇੜੀਆਂ ਦੀ ਨਹੀਂ ਹੁੰਦੀਆਂ ਹੈਗੀਆਂ। ਜੇ ਮਗਰ ਪੈ ਗਿਆ ਤੇਰੇ, ਭੱਜਿਆ ਫਿਰੇਂਗਾ ਤੂੰ।
ਤੂੰ ਚੁੱਪ ਕਰੇਂਗੀ? ਤੂੰ ਨਿਆਣੀ
ਉਹ ਭਾਈ, ਮੇਰੀ
ਮੈਂ ਤਾਂ
ਆ ਹਲੇ।
ਗੱਲ ਸੁਣ, ਉਹ ਮੈਂ ਤਾਂ ਉਹੀ ਨਹੀਂ ਗਿੱਲੇ ਗੋਹੇ 'ਚ ਪੈਰ ਧਰਦਾ, ਮੇਰੇ ਸੁੱਖ ਨਾਲ ਜਵਾਕ ਐ, ਤੁਸੀਂ ਐਡੇ ਐਡੇ ਹੋ ਰਹੇ ਹੋ
ਸਮਝਾਉਣੀ ਆ।
ਨਾ ਬਾਪੂ ਜੀ, ਜਦੋਂ ਆਈ ਸੀ ਕੁਛ ਲੈਣ ਵਾਸਤੇ, ਤੁਸੀਂ ਉਹਨੂੰ ਗੇਟਾਂ ਚੋਂ ਹੀ ਮੋੜ ਦਿੰਦੇ ਵੀ ਘਰੇ ਨਹੀਂ ਭਾਈ ਜਵਾਕ ਤਾਂ।
ਹੈਂ। ਉਹ ਭਾਈ, ਮੈਂ ਉਹਨੂੰ ਕਿਹਾ ਸੀ ਵੀ ਬਾਜ਼ਾਰ ਜਾ ਰਹੇ ਨੇ, ਕਹਿੰਦੀ ਮੈਨੂੰ ਖੰਡ ਦੀ ਲੋੜ ਹੈ, ਖੰਡ ਦੇ ਦਿਓ।
ਖੰਡ ਫ- ਮਾਸੜਾ ਤੇਰੇ ਕੋਲ ਹੀ ਲੈਣ ਆਉਂਦੀ ਆ ਉਹ, ਸਾਡੇ ਹੁੰਦੇ ਕਿਉਂ ਨਹੀਂ ਆਉਂਦੀ?
ਉਹ ਆਉਂਦੀ ਐ ਭਾਈ, ਤੈਨੂੰ ਨਹੀਂ ਪਤਾ ਇਹਦੇ ਲਵੇ।
ਉਹ ਤਾਂ ਰੋਜ਼ ਹੀ ਆਉਂਦੀ ਆ ਭਾਈ।
ਫਿਰ ਉਹ ਮੰਗਦੀ ਹੈਗੀ, ਉਹਨੂੰ ਨਹੀਂ ਅਕਲ ਹੈਗੀ।
ਪਤਾ ਨਹੀਂ ਕੀ ਆ।
ਸਾਡੇ ਘਰੇ ਇੱਥੇ ਧਰ ਰੱਖੇ ਨੇ ਹੈ ਗੱਟੇ।
ਤੂੰ ਨਾ ਅੰਦਰ ਚੱਲ, ਜਾ ਅੰਦਰ ਜਾ।
ਮੈਂ ਨਹੀਂ ਜਾਂਦੀ ਹੈਗੀ, ਮੈਂ ਮਾਸੜ ਕੋਲ ਖੜ ਕੇ ਗੱਲਾਂ ਕਰੂੰਗੀ।
ਅੰਦਰ ਜੀਜਾ ਬੈਠਾ ਤੇਰਾ, ਜਾ ਭੱਜ ਜਾ। ਹਾਂ ਜਾ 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 ਜਾ।
ਹਾਏ ਜੀਜੇ।
ਨਾ ਬਾਪੂ ਜੀ,
ਉਹ ਭਾਈ, ਮੇਰੀ ਗੱਲ ਸੁਣ, ਉਹਨੂੰ ਸਮਝਾ ਦੇ, ਕਹਿੰਦੇ ਵੀ ਸਾਡੇ ਘਰੇ ਹੀ ਨਾ ਆਇਆ ਕਰ।
ਬਾਪੂ ਜੀ, ਮੈਂ ਤਾਂ ਕਹਿ ਤਾ ਤੁਹਾਨੂੰ, ਉਹਦੇ ਘਰ ਵਾਲੇ ਦਾ ਪਤਾ ਤਾਂ ਹੈਗਾ, ਕੋਈ ਸੌਦਾ ਨਹੀਂ ਲਿਆ ਕੇ ਆਉਂਦਾ ਤਾਂ ਵਿਚਾਰੀ ਮੰਗਣ ਆ ਜਾਂਦੀ ਆ। ਪਰ ਆਹ ਬੰਨੇ ਹੱਥ ਤੁਸੀਂ ਉਹਨੂੰ ਨਾ ਹੀ ਬੋਲਿਆ ਕਰੋ ਕੁਛ।
ਉਹ ਭਾਈ, ਮੈਂ ਤਾਂ ਕੁਛ ਨਹੀਂ ਕਿਹਾ, ਪੀਪਾ ਲਾਉਣ ਨੂੰ ਕਿਹਾ ਤੀ, ਭਰਿੰਡਾਂ ਪੈ ਗਈਆਂ ਮਗਰ, ਮੇਰਾ ਕੀ ਦੋਸ਼ ਹੈ? ਮੈਂ ਬਾਰ-ਬਾਰ ਇਹੀ ਕਹੀ ਜਾਂਦਾ।
ਉਹ ਤਾਂ ਠੀਕ ਆ ਬਾਪੂ ਜੀ, ਪਰ ਲੋਕਾਂ ਦੇ ਮੂੰਹ ਨਹੀਂ ਨਾ ਫੜ ਸਕਦੇ ਆਪਾਂ।
ਏ ਝੂਠ ਬੋਲੀ ਜਾਨੀ, ਜੀਜਾ ਕਿੱਥੇ ਅੰਦਰ?
ਉਹ ਇੱਥੇ ਹੀ ਮਰਦਾ ਹੋਊਗਾ, ਹੋਰੇ ਕਿਹੜਾ ਕਿਤੇ
ਉਹ
ਸਾਰੇ ਘਰ ਚ ਗੇੜੇ ਦੇ ਦੇ।
ਗਿਆ ਹੋਊਗਾ ਉਹ।
ਫੁੱਫੜਾ, ਮਾਸੜਾ, ਜੀਜਾ ਕਿੱਥੇ ਮੇਰਾ?
ਉਹ ਮੇਰੇ ਭਾਈ ਦੱਸ, ਉਹ ਗੀਜੇ 'ਚ ਪਾਇਆ ਹੋਇਆ ਵੀ ਮੈਂ ਕੱਢ ਕੇ ਫੜਾ ਦਾਂ ਤੈਨੂੰ ਹੈਂ?
ਗੀਜਾ ਤਾਂ ਹੈ ਨਹੀਂਗਾ, ਗੱਲਾਂ ਦੇਖ ਲਾ।
ਹਟਦੀ ਨਹੀਂ ਤੂੰ।
ਗੀਜੇ 'ਚ ਕੁਛ ਰੱਖ ਵੀ ਲਿਆ ਕਰ। ਖਾਨੀ ਭਾਂ ਚੱਕੀ ਬੈਠਾ ਗਾ ਭੁੱਖੜ ਜਾ।
ਮੈਨੂੰ ਤਾਂ ਨਾ ਇੰਨਾ ਨਹੀਂ ਬਹੁਤ ਤਪਾ ਰੱਖਿਆ ਬਾਪੂ ਜੀ, ਹੁਣ ਆਹ ਗੱਲਾਂ ਸੁਣ ਸੁਣ ਮੈਂ ਤਾਂ ਪਾਗਲ ਹੋ ਜਾਊਂਗੀ।
ਇਹ ਵੀ ਨਾ ਨਾ ਮੈਨੂੰ ਐ ਦੱਸ, ਆ ਕੁੜੀ ਕਦ ਕੁ ਜਾਊਗੀ? ਮੇਰੇ ਤਾਂ ਨਾ ਕੰਨ ਪੱਕ ਗਏ ਬਈ, ਕਦੇ ਇੱਧਰੋਂ ਆ ਗਈ ਤਾਂ ਗਾਣੇ ਗਾਉਂਦੀ ਐ, ਇਹਨੂੰ ਆ ਗਈ ਤਾਂ ਗਾਣੇ ਗਾਉਂਦੀ।
ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਆਪ ਅੱਕੀ ਪਈ ਆ ਬਾਪੂ ਜੀ ਇੰਨਾ ਤੋਂ।